ਜਿਹੜੀ ਜਿਹੜੀ ਵੀ ਸੰਗਤ ਇਸ ਰਸਤੇ ਆਈ ਆ, ਇਹਨਾਂ ਪੌੜਿਆਂ ਵਾਲੇ ਰਸਤੇ, ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਕਈਆਂ ਦੀਆਂ ਤਾਂ ਬਹੁਤ ਯਾਦਾਂ ਤਾਜ਼ੀਆਂ ਹੋਈਆਂ ਹੋਣੀਆਂ, ਬੜੇ ਪੜ੍ਹਦੇ ਟਾਈਮ ਸੰਗ ਦੇ ਨਾਲ ਜਦੋਂ ਆਈਦਾ ਸੀਗਾ। ਇੱਥੋਂ ਦੀ ਦਾ ਸ਼ਾਹ ਤਲਾਈ ਦਾ ਦ੍ਰਿਸ਼ ਬੜਾ ਹੀ ਸੁਹਾਵਣਾ ਆ। ਇਹ ਪੌਡੇ ਆ ਗਏ ਆ ਬਿਲਕੁਲ ਜਿਹੜੇ ਬਹੁਤ ਪੁਰਾਣੇ ਆ, ਤੇ ਸੰਗਤ ਬਹੁਤ ਘੱਟ ਹੁੰਦੀ ਇਹਨਾਂ ਪੌਡਿਆਂ ਦੇ ਵਿੱਚੋਂ। ਸਫਾਈ ਦਾ ਖਿਆਲ ਸਾਨੂੰ ਰੱਖਣਾ ਚਾਹੀਦਾ। ਅਸੀਂ ਧਾਰਮਿਕ ਥਾਂ ਤੇ ਜਾਂਦੇ ਆ, ਮੱਥਾ ਟੇਕਦੇ ਆ, ਕਿਤੇ ਬੈਨਰ ਲੱਗੇ ਹੋ ਆ, ਬੈਨਰਾਂ ਦੇ ਵਿੱਚ ਪਾ ਦਿਓ। ਹਰ ਜਗ੍ਹਾ ਤਾਂ ਨਹੀਂ ਹੁੰਦੇ ਲਾਗੇ ਲਾਗੇ, ਪਰ ਜਿੱਦਾਂ ਸ਼ਾਹ ਤਲਾਈ ਜਾਉਂਗੇ ਰਾਹ ਦੇ ਵਿੱਚ ਹੈਗੇ ਆ। ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਉਨੇ ਹੁੰਦੇ ਸੋਹਣੇ। ਜਿਹੜੀ ਨੈਕਸਟ ਵੀਡੀਓ ਆ, ਉਹਦੇ ਵਿੱਚ ਆਪਾਂ ਚਰਨ ਪਾਦੁਕਾ ਉਹ ਵੀ ਜਾਵਾਂਗੇ, ਦਰਸ਼ਨ ਕਰਵਾਵਾਂਗੇ। ਕਿਦਾਂ ਸਵਾਦ ਨਹੀਂ ਲੱਗੀ?
ਠੀਕ ਹੈ ਜੀ। ਨਹੀਂ ਨਹੀਂ।
ਉਹਦਾ ਉਹ ਲੈਮਨ ਵਧੀਆ ਸੀ ਨਾ, ਟੇਸਟੀ ਸੀ ਨਾ?
ਹਾਂਜੀ ਹਾਂਜੀ।
ਹਾਂਜੀ, ਜਿੱਦਾਂ ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਵੀ ਜਿੱਦਾਂ ਜਿਹੜਾ ਪੈਦਲ ਰਸਤਾ ਨਾ, ਆਹ ਇੱਕ ਮੇਨ ਰਸਤਾ ਗੁਫਾ ਨੂੰ ਜਾ ਰਿਹਾ ਸ਼ਾਹ ਤਲਾਈ ਤੋਂ, ਤੇ ਇਸ ਤੋਂ ਜਿਹੜਾ ਰੋਡ ਦੇ ਨਾਲੋਂ ਨਾ ਪਹਾੜ ਦੇ ਵਿੱਚ ਦੀ ਇੱਕ ਸ਼ਾਰਟਕਟ ਰਸਤਾ ਆ, ਜਿਹਦੇ ਵਿੱਚ ਜਿੱਦਾਂ ਅ, ਪੌਦੇ ਬਣੇ ਹੋਏ ਆ ਪਹਾੜ ਦੇ ਵਿੱਚ ਹੈ ਨਾ, ਆਪਾਂ ਉਹ ਰਸਤਾ ਅੱਜ ਸ਼ੂਟ ਕਰਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਆ, ਤੇ thank you ਸਾਰਿਆਂ ਦਾ। ਇਹ ਅਸੀਂ ਸ਼ਾਹ ਤਲਾਈ ਵਾਲੇ ਜਿਹੜਾ ਫਲਾਈਓਵਰ ਆ, ਪੁਲ ਆ, ਉਹਦੇ ਉੱਪਰ ਆ, ਤੇ ਨੀਚੇ ਜਿਹੜੇ ਚਰਨ ਗੰਗਾ ਤੇ ਧੂਣੇ ਲਾਉਂਦੇ ਆ, ਸੰਗਤਾਂ ਧੂਣੇ ਲਾਉਂਦੀਆਂ ਆ ਕੇ ਉਹ ਆ। ਤੇ ਉਹਦਾ ਵੀ ਇੱਕ ਨੈਕਸਟ ਬਲੌਗ ਬਣਾਵਾਂਗੇ ਚਰਨ ਗੰਗਾ ਤੇ, ਤੇ ਉਹ ਵੀ ਤੁਹਾਨੂੰ ਬਲੌਗ ਦੇਖਣ ਨੂੰ ਮਿਲੂਗਾ। ਤੇ ਚਲੋ ਜੀ, ਚੱਲਦੇ ਆ ਗੁਫਾ ਨੂੰ ਫਿਰ ਆਪਾਂ। ਜਿੱਦਾਂ ਹੀ ਆਪਾਂ ਪੁਲ ਪਾਰ ਕਰਦੇ ਆ ਤੇ ਰਾਈਟ ਹੈਂਡ ਹੈਗਾ ਆ ਆਸ਼ੀਆਨਾ ਫਾਸਟ ਫੂਡ, ਤੇ ਜਿਹੜਾ ਹੁਣ ਬੰਦ ਆ ਵੈਸੇ। ਤੇ ਇਹਦੇ ਬਿਲਕੁਲ ਹੀ ਓਪੋਜ਼ਿਟ ਇੱਕ ਨਿਵਾਸ ਦਰਬਾਰ ਚਰਨ ਗੰਗਾ ਦੇ ਬਿਲਕੁਲ ਨਾਲ, ਪੁਲ ਦੇ ਨਾਲ, ਬਹੁਤ ਹੀ ਪਿਆਰਾ ਤੇ ਬਹੁਤ ਹੀ ਵੱਡਾ ਪੰਡਾਲ। ਦੇਖੋ, ਮਹਾਰਾਜ ਦੀ ਪੂਰੀ ਕਿਰਪਾ, ਬਾਬਾ ਪੌਣਾ ਹਰੀ ਦੀ। ਬਹੁਤ ਵੱਡਾ ਪੰਡਾਲ ਹੈ, ਸੰਗਤਾਂ ਲਈ ਬਣਾਇਆ ਆ। ਇਹ ਸਿਰਫ ਟੈਂਪਰੇਰੀ ਆ, ਪਰਮਾਨੈਂਟ ਨਹੀਂ ਹੈ, ਟੈਂਪਰੇਰੀ ਆ। ਹਾਂਜੀ, ਬਿਲਕੁਲ ਤੁਸੀਂ ਸਹੀ ਸੁਣਿਆ। ਤੇ ਸੰਗਤਾਂ ਲਈ ਝੂਲੇ ਫ੍ਰੀ ਆ। ਦੇਖੋ ਕਿੱਡੇ ਕਿੱਡੇ ਵੱਡੇ ਦਾਨੀ ਸੱਜਣ ਆ, ਸੇਵਾਦਾਰ ਆ, ਤੇ ਤੁਹਾਨੂੰ ਉਹਨਾਂ ਲਈ ਵੀ ਇੱਕ ਨੈਕਸਟ ਬਲੌਗ ਬਣਾਵਾਂਗੇ। ਪਰ ਹੁਣ ਆਪਾਂ ਚੱਲਦੇ ਚੱਲਦੇ ਪਹਿਲਾਂ ਚੱਲੀਏ ਅਹ ਜਿਹੜਾ ਆਪਾਂ ਪਹਾੜ ਵਾਲਾ ਰਸਤਾ ਆ ਲਿੰਕ ਰੋਡ ਤੇ, ਜਾਣੀ ਇਸ ਮੇਨ ਰੋਡ ਦੇ ਵਿੱਚੋਂ ਜਿਹੜਾ ਪਹਾੜ ਵਾਲਾ ਰਸਤਾ ਨਿਕਲਦਾ ਆ, ਆਪਾਂ ਉਹ ਰਸਤਾ ਦਿਖਾਵਾਂਗੇ।
ਪੁਲ ਪਾਰ ਕਰਕੇ ਤੇ ਸੰਗਤ ਪੈਦਲ ਵੀ ਆ ਰਹੀ ਆ ਤੇ ਇੱਥੇ ਗੱਡੀਆਂ ਵੀ ਲੱਗੀਆਂ ਆ, ਜਿੱਦਾਂ ਸੂਮੋ ਗੱਡੀਆਂ ਆ। ਤੇ ਪਰ ਪਰਸਨ ਇਹ ਵੀਹ ਜਾਂ ਤੀਹ ਰੁਪਏ ਲੈਂਦੇ। ਕਿੰਨੇ ਪੈਸੇ ਲਏ ਸੀ ਆਪਣੇ ਕੋਲ ਇਹਨਾਂ ਨੇ ਪਿਛਲੇ ਵਾਰ? ਤੀਹ ਰੁਪਏ ਪਰ ਪਰਸਨ, ਤੀਹ ਰੁਪਏ ਲੈਂਦੇ ਆ। ਤੇ ਸੰਗਤਾਂ ਡੰਡੋਤ ਕਰਕੇ ਵੀ ਜਾਂਦੀਆਂ ਆ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਆ ਉਹ ਡੰਡੋਤ ਕਰਕੇ ਵੀ ਜਾਂਦੇ ਆ। ਦੇਖੋ, ਔਰ ਬਹੁਤ ਸੋਹਣਾ ਵਿਊ ਹੈ ਇੱਥੇ ਦਾ। ਦੇਖੋ, ਜਦੋਂ ਆਪਾਂ ਜਾਂਦੇ ਆ ਨਾ ਸ਼ਾਹ ਤਲਾਈ ਤੋਂ ਬਾਬਾ ਜੀ ਦੇ, ਬਹੁਤ ਹੀ ਪਿਆਰਾ ਵਿਊ ਆ। ਸਾਈਡਾਂ ਤੇ ਪਹਾੜ ਹੀ ਪਹਾੜ ਦਿਸ ਰਹੇ ਇੱਧਰਲੇ ਪਾਸਿਓਂ। ਕਿਹੜੀ ਜਗ੍ਹਾ ਤੋਂ ਆਏ ਵੀਰੇ? ਰੋਪੜ ਤੋਂ। ਡੰਡੋਤ ਕਿੱਥੋਂ ਕਰਨੀ ਸ਼ੁਰੂ ਕੀਤੀ ਆ? ਗਿਰੂਨਾ ਝਾੜੀ ਤੋਂ। ਚਲੋ, ਬਹੁਤ ਵਧੀਆ, ਬਹੁਤ ਵਧੀਆ, ਮਹਾਰਾਜ ਤਰੱਕੀਆਂ ਬਖਸ਼ੇ। ਸਤਿ ਸ਼੍ਰੀ ਅਕਾਲ ਵੀਰੇ, ਜੈ ਹਾਲ ਆ। ਕਿੱਥੋਂ ਆਏ ਵੀਰੇ? ਜਲੰਧਰ ਤੋਂ। ਹਾਂਜੀ, ਉਹ ਵੈਰੀ ਗੁੱਡ, ਸਿਟੀ ਕਾਲਜ ਤੋਂ। ਜੈ ਜੈ। ਬਾਬਾ ਜੀ ਦਾ ਝੰਡਾ ਲੈ ਕੇ ਬਾਬਾ ਜੀ ਦੇ ਚਾਲੇ ਲਈ ਜਾ ਰਹੇ ਆ। ਇਹ ਕਿਹੜੇ ਪਿੰਡ ਤੋਂ?
ਅਮੀਰੀ ਖੇੜਾ ਤੋਂ, ਸਿਟੀ ਕਾਲਜ।
ਹਮੀਰੀ ਖੇੜਾ ਸਿਟੀ ਕਾਲਜ ਤੋਂ। ਚਲੋ, ਬਹੁਤ ਵਧੀਆ ਜੀ। ਉਹ ਜਿਹੜਾ ਪੈਦਲ ਜਾਣ ਦਾ ਆਨੰਦ ਆ ਨਾ, ਉਹ ਅਲੱਗ ਹੀ ਆ। ਦੇਖੋ, ਗੱਡੀਆਂ 'ਚ ਚੱਲਦੇ ਆ, ਗੱਡੀਆਂ 'ਚ ਵੀ ਆਉਂਦੇ ਆ, ਪਰ ਦੇਖੋ ਸੰਗਤ ਗੱਡੀ 'ਚ ਵੀ ਆਉਂਦੀ ਆ। ਅੱਛਾ, ਇੱਕ ਗੱਲ ਹੋਰ ਮੈਂ ਵਿੱਚੇ ਕਹਿਣ ਲੱਗਾ ਵੀ ਹੱਥ ਥੋੜਾ ਸ਼ੇਕ ਕਰੂਗਾ ਕਿਉਂਕਿ ਪੈਦਲ ਤੁਰੇ ਹੋਵਾਂ ਨਾ, ਤੇ ਪੈਦਲ ਤੁਰਿਆ ਫਿਰ ਉਹੀ ਜਿੱਦਾਂ ਪਹਿਲੀ ਵੀਡੀਓ 'ਚ ਗੱਲ ਕੀਤੀ ਸੀ ਵੀ ਗਿੰਬਲ ਅਜੇ ਹੈ ਨਹੀਂ ਗੀ। ਮਹਾਰਾਜ ਕਿਰਪਾ ਕਰਨ, ਗਿੰਬਲ ਵੀ ਲਵਾਂਗੇ, ਸਾਰੇ ਗੈਜਟ ਲੈਣੇ ਆ, ਡਰੋਨ ਵੀ ਲੈਣਾ ਆ। ਜੈ ਬਾਬਾ। ਸੰਗਤਾਂ ਗਰਮੀ ਦੇ ਵਿੱਚ ਰਸ ਦਾ ਆਨੰਦ ਮਾਣ ਰਹੀਆਂ ਆ। ਠੰਡਾ ਲੈਮਨ ਵੀ ਆ ਨਿੰਬੂ ਵਾਲਾ। बाबा बालकनाथ धाम दियोट सिद्ध में पधारने का आपका हार्दिक स्वागत। ਜੈ। ਬਸ ਜਿਹੜਾ ਤੇ ਰੂਟ ਆ, ਉਹੀ ਰੂਟ ਵਾਲੀਆਂ ਬੱਸਾਂ ਆ ਰਹੀਆਂ ਆ ਤੇ ਬਾਕੀ ਪ੍ਰਾਈਵੇਟ ਬੱਸਾਂ ਥੱਲੇ ਹੀ ਆ, ਹੁਣ ਪਾਰਕਿੰਗ 'ਚ ਲਾਉਣੀਆਂ ਪੈਂਦੀਆਂ ਉਹਨਾਂ ਨੂੰ। ਵਿਊ ਬਹੁਤ ਸ਼ਾਨਦਾਰ ਆ ਨਾ, ਬਹੁਤ। ਦੇਖੋ, ਜਦੋਂ ਆਪਾਂ ਬੱਸ 'ਚ ਆਉਂਦੇ ਆ ਜਾਂ ਗੱਡੀ 'ਚ ਆਉਂਦੇ ਆ ਨਾ, ਉਦੋਂ ਆਹ ਜਿਹੜੇ ਵਿਊ ਥੋੜੀ ਤੁਸੀਂ ਦੇਖ ਸਕਦੇ ਆ, ਹਨਾ? ਕਿੰਨੇ ਸੋਹਣੇ ਵਿਊ ਹੈ ਨਾ ਇਹ। ਜਿੱਦਾਂ ਜਿਹੜੇ ਕੁਦਰਤ ਨਾਲ ਪਿਆਰ ਕਰਦੇ ਆ ਨਾ, ਉਹ ਤਾਂ ਇਹ ਚੀਜ਼ਾਂ ਮਿਸ ਨਹੀਂ ਕਰਦੇ। ਇਸ ਕਰਕੇ ਪੈਦਲ ਆਓ ਸ਼ਾਹ ਤਲਾਈ ਤੋਂ ਦਿਓਟ ਸਿੱਧ ਗੁਫਾ ਤੱਕ ਦਰਸ਼ਨਾਂ ਨੂੰ। ਹਾਂ, ਆਉਂਦੇ ਟਾਈਮ ਭਾਵੇਂ ਤੁਸੀਂ ਉੱਥੋਂ ਬੱਸ ਲੈ ਲਓ।
ਸੰਗਤਾਂ ਬਾਬਾ ਜੀ ਦੀ ਮਸਤੀ ਦੇ ਵਿੱਚ ਪੂਰੀਆਂ ਝੂਮ ਝੂਮ ਆ ਰਹੀਆਂ ਆ। ਰਾਹ ਵਿੱਚ ਵੀ ਤੁਹਾਨੂੰ ਜੇ ਲੰਗਰ ਦੀ ਪੂਰੀਆਂ ਸਹੂਲਤਾਂ ਆ ਤੇ ਪੇਖੋਵਾਲ ਵਾਲਿਆਂ ਵੱਲੋਂ ਇੱਥੇ ਲੰਗਰ ਦੀ ਲੰਗਰ ਲੱਗਾ ਹੋਇਆ ਆ ਪੇਖੋਵਾਲ ਵਾਲਿਆਂ ਵੱਲੋਂ, ਤੇ ਤੁਸੀਂ ਲੰਗਰ ਹੀ ਛਕ ਸਕਦੇ ਆ। ਤੇ ਇੱਥੋਂ ਹੀ ਹੁਣ ਸਾਹਮਣੇ ਜਿੱਥੋਂ ਪੇਖੋਵਾਲ ਵਾਲਿਆਂ ਦਾ ਲੰਗਰ ਲੱਗਾ, ਉਹਦੇ ਬਿਲਕੁਲ ਆਪੋਜ਼ਿਟ ਉਹ ਸਾਹਮਣੇ ਪੌਡੇ ਦੀਦੇ ਆ ਉੱਥੋਂ, ਤਾਂ ਉੱਥੋਂ ਚੜ੍ਹਨਾ ਆਪਾਂ ਹੁਣ। ਤੇ ਆ ਜਾਓ ਫਿਰ ਚੱਲਦੇ ਆ ਪੌੜੀਆਂ ਵਾਲੇ ਰਸਤੇ। ਆ ਜਾ ਵੀ ਕਾਕੇ ਜਰਾ ਥੋੜ੍ਹਾ ਜਿਹਾ ਭੱਜ ਕੇ। ਤੇ ਇਹ ਆ ਪੁਰਾਣਾ ਪੌੜੀਆਂ ਵਾਲਾ ਰਸਤਾ। ਸੰਗਤ ਆ ਰਹੀ ਹੈ ਵਿੱਚ ਵਿੱਚ ਇੱਧਰ ਦੀ ਵੀ, ਪਰ ਬਹੁਤ ਘੱਟ ਸੰਗਤ ਥੋੜੇ ਪੌੜੀਆਂ ਵਾਲੇ ਰਸਤੇ ਆ ਰਹੀ ਆ। ਤੇ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਤੇ ਉਦੋਂ ਸੰਗ ਆਉਂਦਾ ਹੁੰਦਾ ਸੀ ਸਾਡੇ ਉੱਥੋਂ ਨਾ, ਤੇ ਸਾਡੇ ਪਿੰਡੋਂ ਵੀ ਸੰਗ ਆਉਂਦਾ ਹੁੰਦਾ ਸੀ, ਸਾਡੇ ਬਰਾਮ ਤੋਂ ਵੀ। ਉਦੋਂ ਫਿਰ ਚਾਅ ਹੁੰਦਾ ਸੀ ਪਹਾੜ ਦੇਖਣ ਦਾ। ਅਹ ਸੜਕ ਤੇ ਤਾਂ ਪਹਾੜ ਹੈ ਹੀ ਹੈ ਹੀ, ਜਿਹੜੇ ਵਿੱਚ ਦੀ ਜਾਣਾ ਜਿਹੜਾ ਨਾ, ਇਹ ਇੱਕ ਅਲੱਗ ਟੇਸਟ ਆ। ਹੁਣ ਵੀ ਮੈਨੂੰ ਲੱਗਦਾ ਬਹੁਤ ਜਾਣਿਆਂ ਨੂੰ ਨਹੀਂ ਪਤਾ ਹੋਣਾ ਬਈ ਇਹ ਵੀ ਰਸਤਾ ਹੈਗਾ ਆ, ਹਨਾ। ਤੇ ਦੇਖੋ ਤੇ ਵਿਊ। ਅੱਛਾ, ਜਿਹੜੇ ਬੰਦੇ ਟਰੈਕਿੰਗ ਵਾਲੇ ਆ ਨਾ, ਉਹਨਾਂ ਨੂੰ ਇਹ ਵਿਊ ਬਹੁਤ ਅੱਛਾ ਹੋਊਗਾ, ਇਹ ਰੂਟ ਵੀ ਬਹੁਤ ਵਧੀਆ ਲੱਗੂਗਾ। ਤੇ ਉਹ ਸਾਹਮਣੇ ਤੁਸੀਂ ਸ਼ਾਹ ਤਲਾਈ ਦਾ ਨਜ਼ਾਰਾ ਦੇਖ ਸਕਦੇ ਆ। ਪੂਰਾ ਬਾਣਿਆ ਜੰਗਲ ਆ, ਜੰਗਲ ਦੇ ਵਿੱਚੋਂ ਵਿੱਚ ਪੋਟੇ ਕੱਢੇ ਹੋਆ। ਇਹ ਇਹ ਪਹਾੜ ਦੇ ਦੂਸਰੇ ਪਾਸੇ ਉਤਰ ਜਾਣਾ ਸੀ ਆ ਕੇ, ਫਿਰ ਇੱਕ ਪਹਾੜ ਚੜ੍ਹਨਾ, ਫਿਰ ਉਤਰਨਾ, ਇਦਾਂ ਹੀ ਨਾ। ਇਹਦੇ ਵਿੱਚ ਵੀ ਮੰਦਿਰ ਹੈਗੇ ਆ ਇਸ ਰੂਟ ਦੇ ਵਿੱਚ। ਚਿਰ ਹੋ ਗਿਆ ਹੁਣ, ਮੈਨੂੰ ਯਾਦ ਆ ਮੱਠਾ ਮੱਠਾ। ਬਾਕੀ ਦੇਖਦੇ ਆ, ਸਾਰਾ ਦਿਖਾਵਾਂਗੇ ਵੀ। ਉਹ ਆ। ਹਾਂਜੀ, ਸਾਹ ਚੜ ਗਿਆ?
ਹਾਂਜੀ ਹਾਂਜੀ।
ਚੜ ਗਿਆ, ਚੜ ਗਿਆ ਸਾਹ?
ਹੋਰ ਬਸ।
ਨਹੀਂ, ਬਸ ਨਹੀਂ ਹੁੰਦੀ, ਨੱਠ ਕੇ ਚੜ ਜਾਣਾ ਆਪਾਂ ਹਨਾ। ਇਹ ਆ ਚੀਲ ਦੇ ਦਰਖਤ।
ਜਦੋਂ ਨਾ ਸਾਉਣ ਦੇ ਮਹੀਨੇ ਚ ਆਈਏ, ਆ ਸਾਰੀ ਹਰਿਆਲੀ ਹੁੰਦੀ ਆ, ਹਰਾ ਹਰਾ ਇੱਥੇ ਘਾਹ ਸਾਰਾ ਹੀ ਇੱਥੇ। ਹੁਣ ਤਾਂ ਜਦੋਂ ਮੇਲੇ ਕਰਕੇ ਪੋਡੇ ਹੁਣ ਨਾ ਸਾਫ਼ ਹੋ ਗਏ ਆ, ਨਹੀਂ ਤਾਂ ਬੜਾ ਘਾਹ ਹੁੰਦਾ ਇੱਥੇ। ਇੱਧਰ ਅੱਗੇ ਸੰਗਤਾਂ ਵਿਸ਼ਰਾਮ ਵੀ ਕਰ ਰਹੀਆਂ ਆ। ਜੈ ਬਾਬੇ ਦੀ ਜੀ। ਅੱਛਾ,
ਬਲਾਤੀਆ ਸਾਹਿਬ ਅੱਜ ਭੋਜਨ ਕਰਨਾ ਬਾਬੇ।
ਓਹੋ, ਬਾਬੇ ਦੇ ਲੰਗਰ ਲਹਿਰਾਂ ਬਹਿਰਾਂ ਲੱਗੀਆਂ ਆ। ਤੇ ਇਹ ਬਾਬਾ ਮਿਲਿਆ ਸਾਨੂੰ ਇਸ ਰੋਡ ਤੇ। ਬਾਬਾ ਕੀ ਕਰਦਾ? ਹੱਥ ਦੇਖਦਾ। ਤੇ ਉਹਦੇ ਥਾਂ ਥਾਂ ਲੰਗਰ ਲੱਗੇ ਆ, ਭੰਡਾਰੇ ਭਰੇ ਪਏ ਆ ਬਾਬੇ ਦੇ। ਹਾਂ, ਤੇ ਫੇਰ ਆਹ ਚੀਜ਼ ਦੀ ਤਾਂ ਲੋੜ ਹੀ ਨਹੀਂ ਇੱਥੇ, ਇਹ ਤਾਂ ਉਹਦੇ ਕੋਲੋਂ ਮੰਗਣ ਆਈਦਾ। ਕਿਉਂ ਬਾਬਾ ਜੀ, ਠੀਕ ਹੈ ਜੀ?
ਉਹਨੇ ਤਾਂ ਬਿਠਾਲੇ ਵੇ।
ਅਹ ਬਸ ਵੀ ਉਹਨੇ ਇਕੱਲੇ ਇਕੱਲੇ ਲਈ ਰੱਖਿਆ ਸਾਰਾ ਕੁਝ ਸਾਂਭ ਸਾਂਭ ਕੇ ਉਹਦੇ। ਕਿਉਂ ਬਾਬੇ, ਉਹ ਠੀਕ ਆ? ਹੋਰ ਸੁਣਾਓ ਕਿੱਦਾਂ, ਠੀਕ ਆ ਜੀ? ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ। ਇਹ ਬਾਬੇ ਬੈਠੇ ਹੋਏ ਇੱਥੇ ਪੱਤਰੀਆਂ ਵਾਲੇ। ਆਹ ਤਾਂ ਹਰਿਦੁਆਰ ਦੀ ਫੋਟੋ ਲੱਗਦੀ ਆ, ਹਨਾ? ਠੀਕ ਹੈ, ਠੀਕ ਹੈ। ਤੁਸੀਂ ਹੱਥ ਦੇਖਦੇ ਆ ਲੋਕ ਲਈ। ਚਲੋ ਵਧੀਆ, ਤੁਹਾਡੀ ਵੀ ਤੁਹਾਡਾ ਕਿੱਤਾ ਆ। ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ, ਮਿਹਨਤ ਆ, ਮਿਹਨਤ ਆ ਤੁਹਾਡੀ। ਅੱਛਾ, ਬਜ਼ੁਰਗਾਂ ਦਾ ਕੰਮ ਆ। ਠੀਕ ਆ ਜੀ, ਆਪੋ ਆਪਣਾ ਦੇਖੋ, ਆਪੋ ਆਪਣਾ ਕਿੱਤਾ ਬਾਬਿਓ।
ਜਿਵੇਂ ਬਣਾ ਤੇ ਦੇਖਦੇ ਵੀ।
ਮੈਂ ਤਾਂ ਉਹੀ ਗੱਲ ਕਰਦਾ ਬਾਬਿਓ, ਆਪੋ ਆਪਣਾ ਕਿੱਤਾ ਆ। ਮੈਂ ਤਾਂ ਉਹਨਾਂ ਨੂੰ ਵੀ ਕਹਿ ਕੇ ਹਟਿਆ ਪਿੱਛੇ ਵੀ।
ਮਾਲਕ ਅੱਗੇ ਇੱਕੋ ਦਰਖਤ ਦੇ ਮਾਲਕ ਸਭ ਨੂੰ ਰੋਜ਼ੀ ਰੋਜ਼ਗਾਰ।
ਬਿਲਕੁਲ ਜੀ, ਬਿਲਕੁਲ, ਪਰਮਾਤਮਾ ਸਾਰਿਆਂ ਨੂੰ ਜੀ।
ਭਗਵਾਨ ਸਭ ਨੂੰ ਦੇ, ਸਭ ਦੇ ਆਤਮਾ ਆਤਮਾ ਤੰਦਰੁਸਤ ਦੇ।
ਬਿਲਕੁਲ ਜੀ, ਬਿਲਕੁਲ ਬਾਬੇ, ਬਿਲਕੁਲ ਬਿਲਕੁਲ। ਤੇ ਇਹ ਜਿਹੜਾ ਰੋਡ ਪੌੜੀਆਂ ਵਾਲਾ ਆ, ਉਹਦੇ ਵਿੱਚ ਇਹ ਪੰਡਤ ਬੈਠੇ ਆ, ਪੱਤਰੀਆਂ ਦੇਖਦੇ ਆ। ਅੱਛਾ, ਆਹ ਵਿਊ ਦੇਖੋ। ਹੁਣ ਜੇ ਆਪਾਂ ਰੋਡ ਥਾਣੀ ਜਾਂਦੇ ਤੇ ਆਹ ਵਿਊ ਤੁਸੀਂ ਦੇਖ ਸਕਦੇ ਆ। ਆਹ ਦਰਖਤ ਦੇਖੋ, ਬੋਹੜ ਦਾ ਦਰਖਤ ਆ ਤੇ ਇਹਦੀਆਂ ਜੜ੍ਹਾਂ ਦੇਖੋ। ਆਹ ਦੇਖੋ, ਆ ਉੱਪਰੋਂ ਜਿਹੜੀ ਇਹਦੀ ਦਾੜੀ ਕਹਿੰਦੇ ਆ ਇਹਨਾਂ ਨੂੰ, ਉਹ ਥੱਲੇ ਜੜ੍ਹਾਂ ਬਣ ਗਈਆਂ ਆ ਆ ਕੇ। ਇਹਦੀ ਵੀ ਇਦਾਂ ਹੀ ਆ, ਦੇਖੋ, ਉਹ ਦੇਖੋ। ਤੇ ਇਹ ਵਿਊ ਆਪਾਂ ਨੂੰ ਇਸੇ ਰੋਡ ਥਾਣੀ ਮਿਲ ਸਕਦੇ ਆ ਤੇ ਤੁਸੀਂ ਆਉਂਗੇ ਇੱਕ ਵਾਰੀ ਤਾਂ ਬਹੁਤ ਵਧੀਆ ਵਿਊ ਹੈ ਜੀ, ਸ਼ਾਨਦਾਰ ਆ। ਤੇ ਇਹ ਜੜ੍ਹਾਂ ਜਿਹੜੀਆਂ ਇਦਾਂ ਬਣੀਆਂ ਆ, ਦੇਖੋ, ਜਿਹੜਾ ਉੱਤੋਂ ਦੜਾ ਆਉਂਦਾ ਨਾ ਥੱਲੇ ਆ, ਇਦਾਂ ਹੀ ਆ ਕੇ ਇਹ ਥੱਲੇ ਜ਼ਮੀਨ 'ਚ ਲੱਗ ਜਾਂਦਾ ਜਾ ਕੇ ਥੱਲੇ, ਤੇ ਇਦਾਂ ਹੀ ਜੜ੍ਹਾਂ ਬਣ ਜਾਂਦੀਆਂ ਥੱਲੇ ਥੱਲੇ ਜ਼ਮੀਨ ਦੇ ਵਿੱਚ ਲੱਗ ਕੇ ਤੇ ਮਿੱਟੀ ਦੇ ਨਾਲ ਹੋ ਕੇ ਨਾ ਇਹਦੀਆਂ ਜੜ੍ਹਾਂ ਬਣ ਜਾਂਦੀਆਂ ਆ। ਤੇ ਲਓ ਜੀ, ਇੱਕ ਵਾਰੀ ਮੇਰੇ ਖਿਆਲ ਆਪਣੀ ਸੜਕ ਆ ਗਈ ਆ। ਹਾਂ, ਸੜਕ ਆ ਗਈ ਆ। ਤੇ ਨੈਕਸਟ ਸੜਕ ਤੋਂ ਫਿਰ ਅਗਲੇ ਪਾਸੇ ਫਿਰ ਪੋਡੇ ਆ। ਸ਼ਾਹਤਲਾਈ ਵਾਲਾ ਪਾਸਾ ਆ ਗਿਆ। ਇਹ ਆ ਗਿਆ ਬਾਬਾ ਜੀ ਦਾ ਦਿਓਟ ਸਿੱਧ ਗੁਫਾ ਵਾਲਾ। ਪੋਡੇ ਤੋਂ ਨਿਕਲੀਏ, ਨਾਲੇ ਫੇਰ ਮੂਹਰੇ ਪੋਡੇ ਆ ਜਾਣੇ ਆ।
ਆਹ ਪੌੜੀਆਂ ਨਵੀਆਂ ਬਣੀਆਂ ਲੱਗਦੀਆਂ। ਆਹ ਪੌੜੇ ਨਵੇਂ ਬਣੇ ਆ ਹਨਾ, ਪਰਲੇ ਤਾਂ ਬਹੁਤ ਪੁਰਾਣੇ ਆ ਨਾ। ਠੀਕ ਆ, ਤੁਸੀਂ ਵੀ ਹੱਥ ਦੇਖਦੇ ਆ, ਸਾਰੇ ਪੰਡਤ ਬੈਠੇ ਆ ਇੱਧਰਲੇ ਪਾਸੇ ਨਾ, ਹਨਾ? ਲੋਕਲ ਹੀ ਤੁਸੀਂ ਵੀ? ਚਲੋ ਵਧੀਆ ਬਾਬਾ, ਜੈ ਬਾਬੇ ਦੀ। ਕੀ ਹਾਲ ਆ? ਵਧੀਆ ਵਧੀਆ ਹੀ ਚਾਹੀਦਾ ਭਰਾ। ਲਾਈਟਾਂ ਵੀ ਲੱਗੀਆਂ ਆ ਇਸ ਰੂਟ ਤੇ ਸਾਰੇ ਪਾਸੇ। ਮੰਨ ਲਓ ਜੇ ਕਿਤੇ ਆਪਾਂ ਹਨੇਰੇ ਸਨੇਰੇ ਹੋ ਜਾਵੇ, ਹਨੇਰਾ ਸਨੇਰਾ ਹੋ ਜਾਵੇ, ਤਾਂ ਕੋਈ ਲਾਈਟ ਦੀ ਵੀ ਤੰਗੀ ਨਹੀਂ ਹੋਊਗੀ। ਸੰਗਤਾਂ ਦਰਸ਼ਨ ਕਰਕੇ ਬਾਬਾ ਜੀ ਦੇ ਆ ਰਹੀਆਂ ਆ। ਯਾਰ ਇਸ ਰੂਟ ਤੇ ਪੰਡਤ ਬਹੁਤ ਆ ਮੈਂ ਦੇਖੇ ਹਨਾ, ਪੰਜ ਛੇ ਪੰਡਤ ਆ।
ਤੁਹਾਡਾ ਬਿਲਕੁਲ ਸਾਹਮਣੇ ਸਤੀ ਦਾ ਜਿਹੜਾ ਪਹਿਰਾ ਨਾ, ਬਿਲਕੁਲ ਸਿੱਧ ਕਰ ਲਿਆ। ਸਤੀ ਦਾ ਜਿਹੜਾ ਪਹਿਰਾ ਇਹ ਥੋੜਾ।
ਇਹ ਕੁਟੀਆ ਬਣੀ ਹੋਈ ਆ ਬਹੁਤ ਪੁਰਾਣੀ, ਇਸੇ ਰੂਟ ਤੇ ਆ। ਉਹ ਮੈਂ ਕਿਹਾ ਖੰਡੀ ਚਕੋਰ ਆ, ਚਕੋਰ ਵੀ ਏਦਾਂ ਬੋਲਦੀ ਹੁੰਦੀ ਨਾ, ਬੋਲੀ ਬੋਲੀ ਜਰਾ ਕਰਾਈ। ਹਾਂ ਮੈਂ ਖੰਡੀ ਚਕੋਰ। ਇਹ ਬਾਜੇ ਵਜਾਉਂਦੀਆਂ ਸੰਗਤਾਂ, ਵਜਾਈ ਵਜਾਈ ਇਹਨੂੰ ਕਰਕੇ। ਹਾਂ ਬਾਬਾ ਜੀ ਦਾ ਧੂਣਾ ਤੇ ਧੂਣੇ ਦੇ ਸਾਹਮਣੇ ਬਾਬਾ ਜੀ ਦਾ ਮੰਦਿਰ ਬਣਿਆ ਹੋਇਆ ਹੈ। ਇਹ ਪੌੜੀਆਂ ਵਾਲਾ ਰਸਤਾ ਜੀ। ਬਾਰ-ਬਾਰ ਮੈਂਸ਼ਨ ਕਰ ਰਿਹਾ ਦੁਬਾਰਾ ਦੁਬਾਰਾ ਤਾਂ ਵੀ ਕਈ ਲੋਕੀ ਵਿੱਚੋਂ ਵੀਡੀਓ ਦੇਖਦੇ ਆ, ਮੈਂ ਤਾਂ ਬਾਰ-ਬਾਰ ਦੱਸ ਰਿਹਾ ਬੇਟਾ ਸ਼ਾਹ ਤਲਾਈ ਤੋਂ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਿਓਟ ਸਿੱਧ ਗੁਫਾ ਨੂੰ ਰਸਤਾ ਜਾਂਦਾ ਆ। ਮੇਨ ਰਸਤੇ ਤੋਂ ਨਾਲ ਇੱਕ ਪਹਾੜਾਂ ਦੇ ਵਿੱਚ ਦੀ ਸ਼ਾਰਟਕਟ ਰਸਤਾ ਆ, ਜਿਸ ਚ ਪੌਡੇ ਬਣੇ ਹੋਏ ਆ ਪਹਾੜ ਦੇ ਵਿੱਚ ਦੀ ਆਪਾਂ ਉਹ ਰਸਤੇ ਥਾਣੀ ਜਾ ਰਹੇ ਆ। ਤੇ ਬਸ ਜੀ ਬਸ ਬਸ ਬਸ। ਹੋਰ ਪੁੱਤਰਾ ਕਿੱਦਾਂ, क्या हाल है? क्या हाल है? ठीक हो? कौन सी कक्षा में पढ़ते हो?
Fourth.
Fourth, very good. Exam हो गए? पेपर हो गए? पास हो गए?
ਪਾਸ।
ਹੋ ਵੈਰੀ ਗੁੱਡ। ਕੀ ਨਾਮ ਕੀ ਤੇਰਾ?
ਗੌਰਵ।
ਗੌਰਵ, ਗੁੱਡ, ਵੈਰੀ ਗੁੱਡ। ਤੇ ਬਸ ਇਦਾਂ ਹੀ ਆ ਜੀ, ਸਾਨੂੰ ਜੋ ਅੱਛਾ ਮਿਲ ਜਾਵੇ ਅਸੀਂ ਉੱਥੇ ਬਹਿ ਜੀਦਾ ਆ। ਅਗਰ ਸਾਡਾ ਟੇਸਟ ਇਦਾਂ ਦਾ ਹੀ ਆ। ਬਾਬਿਓ ਕੀ ਹਾਲ ਆ? ਕੀ ਹਾਲ ਹੈ ਜੀ? ਜੈ ਬਾਬੇ ਦੀ।
ਵਿੱਚ ਲਾਈਵ ਆਇਆ ਸੀਗਾ ਇੱਥੇ ਜਦੋਂ ਬਾਬਾ ਜੀ ਦੇ ਆਏ ਆ ਰਿੰਕੂ ਤਲਾਈਆਂ ਵਾਲੀ ਦੀ ਦੁਕਾਨ ਤੇ ਜਾ ਕੇ, ਤੇ ਉਹ ਜਿਨ੍ਹਾਂ ਨੇ ਲਾਈਵ ਦੇਖਿਆ ਕਈ ਸੱਜਣਾ ਦੇ ਕੋਲ ਆਪਣਾ ਨੰਬਰ ਵੀ ਆ ਵੀਰਾਂ ਭਰਾਵਾਂ ਤੋਂ, ਉਹਨਾਂ ਦੀ ਕਾਲ ਆ ਗਈ ਸੀ ਵਿੱਚ, ਤੇ ਵਧੀਆ ਵੀ ਲੱਗਦਾ ਇਦਾਂ। ਤੇ ਬਾਬਾ ਜੀ ਦੀ ਕਿਰਪਾ, ਬਾਬਾ ਜੀ ਦੀਆਂ ਰਹਿਮਤਾਂ ਆ, ਬਾਕੀ ਤੁਹਾਡੇ ਰੱਬ ਵਰਗੇ ਸਰੋਤਿਆਂ ਦਾ ਸਾਥ ਚਾਹੀਦਾ ਆ। ਲਓ ਜੀ, ਫਿਰ ਮੂਹਰੇ ਰੋਡ ਆ ਗਿਆ ਆ ਤੇ ਇੱਥੇ ਆ ਗਏ ਠੰਡੇ, ਤੇ ਉਹ ਪੁੱਡੇ ਆ ਉਧਰ ਦੇ। ਅੱਗੇ ਆ ਜਾ। ਕਿੱਦਾਂ ਥੱਕਿਆ ਤਾਂ ਨਹੀਂ?
ਨਹੀਂ ਨਹੀਂ, ਨਾ ਨਾ ਠੀਕ।
ਦੱਸ ਦੇ। ਇਹ ਮੁੰਡਾ ਪਿਛਲੇ ਗੇੜੇ ਵੀ ਸਾਡੇ ਨਾਲ ਸੀ ਜਦੋਂ ਅਸੀਂ ਬਾਬਾ ਜੀ ਦੇ ਦਰਸ਼ਨਾਂ ਨੂੰ ਆਏ ਸੀ, ਜਦੋਂ ਮਾਤਾ ਰਤਨੋ ਦੀ ਰਸੋਈ ਤੇ ਗਏ ਸੀਗੇ, ਹਨਾ? ਹਾਂ, ਤੁਸੀਂ ਵੀ ਬੋਲੋ ਕੁਛ। ਹੀ ਹੀ ਨਹੀਂ ਬੋਲੋ ਕੁਛ, ਕੀ ਕਹਿਣਾ ਚਾਹੁੰਦੇ ਆ?
ਇਹ ਵਾਰ ਇਕੱਲੇ ਨਾ ਆਓ ਇੱਥੇ, ਨਾਲ ਹੀ ਦੱਸ ਕੇ ਆਓ ਏਦਾਂ।
ਕਿਹਨੂੰ ਦੱਸ ਕੇ ਆਈਏ?
ਜਿੱਦਾਂ ਤੁਸੀਂ ਕਿਸੇ ਸੰਗ ਚ ਆਏ ਹੋ, ਏਦਾਂ ਇਕੱਲੇ ਨਾ ਆਓ। ਪਿਛਲੀ ਵਾਰ ਮੈਂ ਗਈ, ਮੇਰੇ ਬਹੁਤ ਗਾਲਾਂ ਪਈਆਂ ਸੀ।
ਹਾਂ, ਕਿੱਥੋਂ ਭਈਆ ਦੀ ਗਾਲਾਂ ਕਰ ਰਿਹਾ ਵਾ?
ਹਾਂਜੀ ਹਾਂਜੀ, ਉਹ ਭਾਜੀ ਹੁਣੀ ਨਾਲ ਆਏ ਸੀ, ਉਹਨਾਂ ਤੋਂ ਬਹੁਤ ਗਾਲਾਂ ਪਈਆਂ ਸੀ।
ਇਹਦਾ ਮਤਲਬ ਵੀ ਦੱਸ ਕੇ ਆਓ।
ਹਾਂਜੀ ਹਾਂਜੀ
ਓਕੇ ਓਕੇ, ਗੁੱਡ ਗੁੱਡ। ਲਓ ਜੀ, ਤੇ ਉਧਰੋਂ ਆ ਕੇ ਨਾਲੇ ਫਿਰ ਆਪਾਂ ਅਗਲੇ ਪੋਡੇ ਸਟਾਰਟ ਹੋ ਜਾਂਦੇ ਆ। ਜਿਹੜੇ ਪਿਛਲੇ ਪੋਡੇ ਸੀ ਕਿ ਉਹ ਤਾਂ ਨਵੇਂ ਆ ਨਾ, ਹਨਾ? ਤੇ ਇਹ ਹੁਣ ਪੁਰਾਣੇ ਹੀ ਆ, ਫਿਰ ਆ ਗਏ ਨਾ। ਇਹ ਵੀ ਇੰਨੇ ਪੁਰਾਣੇ ਨਹੀਂ ਹੈਗੇ, ਪਰ ਜਿਹੜੇ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਚੜੇ ਆ ਨਾ, ਉਹ ਬਹੁਤ ਪੁਰਾਣੇ ਆ, ਬਹੁਤ ਜ਼ਿਆਦਾ ਪੁਰਾਣੇ ਆ। ਲਓ ਜੀ, ਵੀ ਜਿਹਨੇ ਜਿਹਨੇ ਰੂਟ ਇਹ ਦੇਖਿਆ ਹੋਇਆ ਆ, ਕਮੈਂਟ ਵਿੱਚ ਜ਼ਰੂਰ ਦੱਸਿਓ ਸਾਰੇ ਜਣੇ। ਮੋਰੇ ਹੁਣ ਫਿਰ ਸੜਕ ਆ ਜਾਣੀ ਆ, ਸੜਕ ਤੋਂ ਅੱਗੇ ਫਿਰ ਪੋਡੇ ਆ ਜਾਣੇ ਆ। ਤੇ ਪੋਡਿਆਂ ਤੋਂ ਬਾਅਦ ਫਿਰ ਅੱਗੇ ਰੋਡ, ਤੇ ਰੋਡ ਦੇ ਨਾਲ ਹੀ ਮੂਹਰੇ ਫਿਰ ਪੋਡੇ ਸ਼ੁਰੂ। ਪਰ ਨਹੀਂ, ਇੱਥੇ ਸਾਡਾ ਮਿਲ ਗਿਆ ਸਾਡਾ ਭਰਾ। ਤੁਸੀਂ ਵੀ ਪਛਾਣੋ ਇਹ ਕਿਹੜਾ ਭਰਾ ਆ। ਤੇ ਇਹਦੇ ਤੇ ਆਪਾਂ ਇੱਕ ਫੁੱਲ ਬਣਾਉ ਬਣਾਉਣਾ। ਅਨਿਲ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਫਿਰ ਆਪਾਂ ਚੱਲ ਪਏ ਆਪਣੇ ਪੈਡਿਆਂ ਨੂੰ, ਪੌੜੀਆਂ ਵਾਲੇ ਰਸਤੇ ਤੇ। ਅੱਛਾ, ਬਹੁਤ ਵੱਡੀ ਗੱਲ ਆ ਕਾਕੇ, ਦੇਖੋ ਇੱਕ ਮੇਰਾ ਵੀਰਾ, ਦੇਖੋ ਇਹ ਬਹਿ ਕੇ ਬੈਂਡ ਵਜਾਉਂਦਾ, ਬਾਈ ਦੀਆਂ ਲੱਤਾਂ ਨਹੀਂ ਠੀਕ ਹੈਗੀਆਂ, ਪੋਲੀਓ ਹੋ ਗਿਆ ਸੀਗਾ ਤੇ
ਹਾਂਜੀ।
ਜਿਗਰਾ। ਬੈਂਡ ਵਜਾਉਂਦੇ ਆ, ਬੈਂਡ ਵਜਾ ਕੇ ਕੋਈ ਸੌ ਪੰਜਾਹ ਦੇ ਜਾਂਦਾ ਬਾਈ ਨੂੰ ਖੁਸ਼ ਹੋ ਕੇ, ਤੇ ਉਹਨਾਂ ਮਾਇਆ ਦੇ ਵਿੱਚੋਂ ਹੀ ਵੀਰੇ ਨੇ ਉਹ ਪੋਡਿਆਂ ਦੀ ਸੇਵਾ ਕੀਤੀ ਆ। ਬਹੁਤ ਵਧੀਆ ਹੈ, ਸਲੂਟ ਆ ਵੀਰੇ ਨੂੰ, ਬਹੁਤ ਵਧੀਆ ਜੀ। ਬਹੁਤ ਕੁਝ ਸਿੱਖਣ ਨੂੰ ਮਿਲਿਆ ਵੀਰੇ ਤੋਂ। ਬਾਕੀ ਤੁਹਾਨੂੰ ਜ਼ਿਆਦਾ ਪਤਾ ਹੈ, ਤੁਸੀਂ ਵੀ ਦੱਸ ਸਕਦੇ ਆ ਮੈਂ ਗੱਲ ਸਹੀ ਕਹਿ ਰਿਹਾ ਕਿ ਗਲਤ ਕਹਿ ਰਿਹਾ। ਬਾਕੀ ਆਹ ਲਓ ਜੀ, ਇਹ ਪੋਡੇ ਆ ਗਏ ਆ ਬਿਲਕੁਲ ਜਿਹੜੇ ਬਹੁਤ ਪੁਰਾਣੇ ਆ। ਜਦੋਂ ਤੁਹਾਨੂੰ ਮੈਂ ਕਹਿੰਦਾ ਉਹਨਾਂ ਵੀ ਛੋਟੇ ਛੋਟੇ ਹੁੰਦੇ ਆਉਂਦੇ ਹੁੰਦੇ ਸੀ, ਇਹ ਉਸ ਟਾਈਮ ਉਹ ਤੋਂ ਪੁਰਾਣੇ ਆ, ਬਹੁਤ ਪੁਰਾਣੇ ਪੋਡੇ ਆ। ਤਕਰੀਬਨ ਤਕਰੀਬਨ ਇਹ ਘਸੇ ਗਏ ਉਹ ਆ ਸਾਰੇ। ਤੇ ਇਹ ਜਿਹੜਾ ਵਿਊ ਆ ਇੱਥੋਂ ਤੁਹਾਨੂੰ ਇਦਾਂ ਜਾਪੂਗਾ ਵੀ ਜਿੱਦਾਂ ਤੁਸੀਂ ਬਹੁਤ ਜ਼ਿਆਦਾ ਕੋਈ ਪੁਰਾਣੇ ਜਿੱਦਾਂ ਕਿਲੇ ਨੂੰ ਜਾ ਰਹੇ ਆ, ਉਹਨਾਂ ਦੇ ਰਸਤੇ ਇਦਾਂ ਦੇ ਹੁੰਦੇ ਨਾ। ਤੇ ਸੰਗਤ ਬਹੁਤ ਘੱਟ ਹੁੰਦੀ ਇਹਨਾਂ ਪੋਡਿਆਂ ਦੇ ਵਿੱਚੋਂ। ਪਰ ਇੱਕ ਗੱਲ ਆ ਯਾਰ, ਮੈਂ ਅੱਗੇ ਵੀ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਵੀ ਸਫਾਈ ਦਾ ਖਿਆਲ ਸਾਨੂੰ ਰੱਖਣਾ ਚਾਹੀਦਾ। ਅਸੀਂ ਧਾਰਮਿਕ ਥਾਂ ਤੇ ਜਾਂਦੇ ਆ, ਮੱਥਾ ਟੇਕਦੇ ਆ, ਦਰਸ਼ਨ ਕਰਦੇ ਆ, ਭੁੱਲਾਂ ਬਖਸ਼ਾਉਂਦੇ ਆ, ਪਰ ਆਹ ਦੇਖੋ ਰਾਹਾਂ ਦੇ ਵਿੱਚ ਜੋ ਵੀ ਖਾਂਦੇ ਆ, ਕ੍ਰਿਪਸ ਹੋਇਆ, ਕੋਲਡ ਡਰਿੰਕ ਕੋਈ, ਉਹਦੇ ਪੈਕਟ, ਉਹਦੀਆਂ ਬੋਤਲਾਂ ਵੈਸੇ ਸਿੱਟ ਦਿੰਦੇ ਆ, ਨਹੀਂ ਠੀਕ। ਇਸ ਲਈ ਇੱਕ ਪੋਲੋਥੀਨ ਰੱਖੋ ਕਿਤੇ ਵੀ ਆਪਾਂ ਆ ਰਹੇ ਆ ਤੇ ਉਹਦੇ ਵਿੱਚ ਪਾਓ ਕੋਈ ਖਾਣਾ ਆ, ਤੇ ਉਹ ਕਿਤੇ ਬੈਨਰ ਲੱਗੇ ਹੋ ਆ, ਬੈਨਰਾਂ ਦੇ ਵਿੱਚ ਪਾ ਦਿਓ। ਹਰ ਜਗ੍ਹਾ ਤਾਂ ਨਹੀਂ ਹੁੰਦੇ ਲਾਗੇ ਲਾਗੇ, ਪਰ ਜਿੱਦਾਂ ਸ਼ਾਹ ਤਲਾਈ ਜਾਉਂਗੇ ਰਾਹ ਦੇ ਵਿੱਚ ਹੈਗੇ ਆ, ਉੱਥੇ ਸਾਈਡ ਤੇ ਰੱਖ ਦਿਓ, ਪ੍ਰਦੂਸ਼ਣ ਵੀ ਨਹੀਂ ਹੁੰਦਾ ਤੇ ਸਾਫ ਸਫਾਈ ਦਾ ਵੀ ਖਿਆਲ ਰਹਿੰਦਾ ਹੈ ਨਾ। ਹਾਂਜੀ, ਜਿਹੜੀ ਜਿਹੜੀ ਵੀ ਸੰਗਤ ਇਸ ਰਸਤੇ ਆਈ ਆ, ਇਹਨਾਂ ਪੋਡਿਆਂ ਵਾਲੇ ਰਸਤੇ, ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਕਈਆਂ ਦੀਆਂ ਤਾਂ ਬਹੁਤ ਯਾਦਾਂ ਤਾਜ਼ੀਆਂ ਹੋਈਆਂ ਹੋਣੀਆਂ, ਬੜੇ ਪੜ੍ਹਦੇ ਟਾਈਮ ਸੰਗ ਦੇ ਨਾਲ ਜਦੋਂ ਆਈਦਾ ਸੀਗਾ ਤੇ ਉਦੋਂ ਇਹਨਾਂ ਰਸਤਿਆਂ ਦੇ ਵਿੱਚ ਨੱਠ ਨੱਠ ਕੇ ਚੜ੍ਹਨਾ ਸਾਰਿਆਂ ਨੇ। ਕਿਉਂ ਕਾਕੇ ਨੱਠੋ ਫਿਰ। ਲਓ ਜੀ, ਇੱਥੋਂ ਦੀ ਦਾ ਸ਼ਾਹ ਤਲਾਈ ਦਾ ਦ੍ਰਿਸ਼ ਬੜਾ ਹੀ ਸੁਹਾਵਣਾ ਆ। ਉਹ ਪਰਲੇ ਪਾਸੇ ਸ਼ਿਵਬੋੜੀ ਵਾਲਾ ਪਹਾੜ ਆ ਜਿਹੜਾ ਪਰਲੀ ਸਾਈਡ ਦਿਸ ਰਿਹਾ। ਕੱਲ ਆਪਾਂ ਉਧਰ ਚਲਾਂਗੇ।
ਕਿੱਦਾਂ ਫਿਰ ਤੂੰ ਦੇਖਿਆ ਰਸਤਾ ਅੱਗੇ ਆਹ ਆਇਆ ਸੀ ਕਦੋਂ ਕ?
ਪਿਛਲੇ ਸਾਲ ਆਇਆ ਸੀ।
ਹਾਂ, ਸੰਗ ਨੂੰ ਹੀ ਸੰਗਤ ਆਉਂਦੀ ਜ਼ਿਆਦਾ ਇੱਧਰ ਦੀ ਨਾ।
ਹਾਂਜੀ
ਫੁੱਲ ਦੇ ਕਿੰਨੇ ਸੋਹਣੇ ਲੱਗਦੇ ਨੇ ਕਾਕੇ ਵਾਲੇ ਲਾਲ।
ਹਾਂਜੀ ਹਾਂਜੀ।
ਲੈ ਵੇ, ਵਾਹ ਕੀ ਬਾਤ ਹੈ। ਹਾਂ, ਕੰਡਿਆਂ 'ਚ ਪੁੱਤ ਫੁੱਲ ਸੋਹਣੇ ਲੱਗਦੇ ਹੁੰਦੇ ਆ।
ਕੰਡੇ ਵੀ ਆ।
ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਉਨੇ ਹੁੰਦੇ ਸੋਹਣੇ। ਆ ਵੇ, ਹੱਥ ਨਾਲ ਲਾ। ਸੋਹਣੇ ਫੁੱਲ ਨਾ। ਤੇ ਹੁਣ ਆਪਾਂ ਜਿਹੜੀ ਨੈਕਸਟ ਵੀਡੀਓ ਆ, ਉਹਦੇ ਵਿੱਚ ਆਪਾਂ ਚਰਨ ਪਾਦੁਕਾ ਉਹ ਵੀ ਜਾਵਾਂਗੇ, ਦਰਸ਼ਨ ਕਰਵਾਵਾਂਗੇ। ਉੱਥੇ ਵੀ ਸੰਗਤ ਜ਼ਿਆਦਾਤਰ ਨਹੀਂ ਜਾਂਦੀ, ਪਤਾ ਤਾਂ ਹੋਊਗਾ ਸਾਰੀ ਸੰਗਤ ਨੂੰ, ਕਿਉਂਕਿ ਪੋਡੇ ਹੈਗੇ ਆ ਜ਼ਿਆਦਾ, ਲੋਕੀ ਨਹੀਂ ਜਾਂਦੇ ਜ਼ਿਆਦਾ ਨਾ, ਥੱਲਿਓਂ ਅਹ, ਮੱਥਾ ਟੇਕ ਦਿੰਦੇ ਪੋਡਿਆਂ ਤੋਂ ਜਦੋਂ ਚੜ੍ਹਾਈ ਚੜ੍ਹਦੀ ਆ। ਤੇ ਆਪਾਂ ਉੱਥੋਂ ਤੁਹਾਨੂੰ ਉਹ ਵੀ ਦਰਸ਼ਨ ਕਰਾਵਾਂਗੇ ਅੱਜ। ਹਾਂਜੀ, ਕਿੱਦਾਂ ਫਿਰ?
ਠੀਕ ਹੈ ਜੀ।
ਸਵਾਦ ਨਹੀਂ ਲੱਗੀ?
ਨਹੀਂ ਨਹੀਂ।
ਉਹਦਾ ਉਹ ਲੈਮਨ ਵਧੀਆ ਸੀ ਨਾ, ਟੇਸਟੀ ਸੀ ਨਾ, ਸਵਾਦ ਸੀਗਾ।
ਹਾਂਜੀ ਹਾਂਜੀ। ਰੇਟ ਵੀ ਸਹੀ ਸੀ, ਨਹੀਂ ਤਾਂ ਜ਼ਿਆਦਾ ਲਾਉਣ ਲੱਗ ਪੈਂਦੇ।
ਹਾਂ, ਰੇ- ਰੇਟ ਸਹੀ ਸੀਗਾ ਨਾ, ਵੀਹ ਰੁਪਏ ਲਾਇਆ ਸਾਨੂੰ, ਵੀਹ ਰੁਪਏ ਲਾਇਆ ਯਾਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹੋ, ਵੀਹ ਰੁਪਏ ਲਾਇਆ, ਠੀਕ ਆ, ਬਹੁਤ ਵਧੀਆ ਰੇਟ ਆ।
ਹਾਂਜੀ।
ਪੌੜਿਆਂ ਤੇ ਜਾਂਦੇ ਜਾਂਦੇ ਇੱਥੇ ਬਹੁਤ ਵੱਡੀ ਬਰਮੀ ਵੀ ਆ ਇੱਕ ਚੀਲ ਦੇ ਦਰਖਤ ਦੇ ਨਾਲ, ਚੀਲ ਦੇ। ਇਹ ਸੰਗਤ ਆ ਰਹੀ ਆ ਬਾਬਾ ਜੀ ਦੇ ਦਰਬਾਰ ਤੇ।
ਤਿੰਨ ਚਾਰ ਪੌੜੀ ਪੌੜੀ ਚੜ੍ਹਦੇ ਜਾਓ,
ਜੈ ਬਾਬੇ ਦੀ ਕਰਦੇ ਜਾਓ।
ਅਗਲੇ ਬੋਲੋ ਜੈ ਬਾਬੇ ਦੀ, ਪਿਛਲੇ ਬੋਲਣ ਜੈ ਬਾਬੇ ਦੀ। ਇੱਕ ਦੋ ਤਿੰਨ ਚਾਰ।
ਇੱਕ ਦੋ ਤਿੰਨ ਚਾਰ। ਬਾਬੇ ਤੇਰੀ ਜੈ ਜੈਕਾਰ। ਜੈ ਬਾਬੇ ਦੀ, ਜੈ ਬਾਬੇ ਦੀ। ਮਗਰਲੇ ਬੋਲਣ ਜੈ ਬਾਬੇ ਦੀ, ਉੱਚੀ ਬੋਲੋ ਜੈ ਬਾਬੇ ਦੀ, ਸੰਗਤ ਬੋਲੇ ਜੈ ਬਾਬੇ ਦੀ, ਵਿਚਾਲੇ ਬੋਲਣ ਜੈ ਬਾਬੇ ਦੀ, ਮਿਲ ਕੇ ਬੋਲੋ ਜੈ ਬਾਬੇ ਦੀ, ਸਾਰੇ ਬੋਲੋ ਜੈ ਬਾਬੇ ਦੀ, ਭੱਜੇ ਚੱਲੋ ਜੈ ਬਾਬੇ ਦੀ,
ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਬੋਲੋ ਸੜਕ ਆ ਗਈ ਜੈ ਬਾਬੇ ਦੀ।
ਬਾਕੀ ਹੁਣ ਡਾਊਨ ਉਤਰਨ ਲੱਗ ਪਏ, ਪਹਿਲਾਂ ਆਪਾਂ ਚੜ੍ਹਾਈ ਚੜ੍ਹਦੇ ਸੀ ਤੇ ਹੁਣ ਨਾਲੇ ਮੂਹਰੇ ਸੜਕ ਆ ਗਈ ਆ। ਤੇ ਇਹ ਪਾਰਕਿੰਗ ਤੋਂ ਪਹਿਲਾਂ ਹੀ ਨਾ, ਪਾਰਕਿੰਗ ਵਾਲਾ ਟਰਨ ਜਿਹੜਾ ਉਸ ਤੋਂ ਪਹਿਲਾਂ ਹੀ ਇਹ ਰੋਡ ਦੇ ਨਾਲ ਟੱਚ ਹੋ ਜਾਂਦਾ ਬੋਡਿਆਂ ਵਾਲਾ ਰਸਤਾ। ਤੇ ਕਿਹੋ ਜਿਹਾ ਲੱਗਾ ਤੁਹਾਨੂੰ ਇਹ ਰਸਤਾ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਇਹ ਬਹੁਤ ਪੁਰਾਣਾ, ਜਦੋਂ ਪਹਿਲਾਂ ਸੰਗਤ ਜ਼ਿਆਦਾ ਆਉਂਦੇ ਹੁੰਦੇ ਸੀਗੇ ਨਾ, ਜਦੋਂ ਟਰੱਕਾਂ ਟਰੱਕ ਜ਼ਿਆਦਾ ਆਉਂਦੇ ਹੁੰਦੇ ਸੀ, ਹੁਣ ਤਾਂ ਚਲੋ ਬੱਸਾਂ ਜ਼ਿਆਦਾ ਆਉਣ ਲੱਗ ਪਈਆਂ ਨਾ, ਉਦੋਂ ਕਾਫੀ ਹੱਦ ਤੱਕ ਚਾਲਾ ਇੱਧਰ ਦੀ ਸੰਗਤ ਸਾਰੀ ਇੱਧਰ ਦੀ ਜਾਂਦੀ ਹੁੰਦੀ ਸੀਗੀ ਨਾ।